ਦਾਦੀ ਮਾਂ ਦੇ ਦੱਸੇ ਹੋਏ ਨੁਸਖੇ। ਨੰਬਰ ਇੱਕ, ਪੁਦੀਨੇ ਦੀਆਂ ਪੱਤੀਆਂ ਨੂੰ ਚਿਹਰੇ ਉੱਪਰ ਰਗੜਨ ਨਾਲ ਚਮੜੀ ਨਰਮ ਤੇ ਮੁਲਾਇਮ, ਚਮਕਦਾਰ ਹੋਣ ਲੱਗ ਜਾਂਦੀ ਹੈ। ਨੰਬਰ ਦੋ, ਕੌਫੀ ਦਾ ਸੇਵਨ ਕਰਨ ਨਾਲ ਤੁਹਾਡੇ ਸਰੀਰ ਦੇ ਕਿਸੇ ਵੀ ਹਿੱਸੇ ਵਿੱਚ ਹੋ ਰਹੇ ਦਰਦ ਤੋਂ ਆਰਾਮ ਪਾ ਸਕਦੇ ਹੋ। ਨੰਬਰ ਤਿੰਨ, ਜਿਹੜੀਆਂ ਔਰਤਾਂ ਆਪਣੀ ਕਮਰ ਨੂੰ ਪਤਲੀ ਕਰਨਾ ਚਾਹੁੰਦੀਆਂ ਹਨ, ਉਹ ਰੋਜ਼ਾਨਾ ਗ੍ਰੀਨ ਟੀ ਪੀਣ ਦੀ ਆਦਤ ਪਾ ਲਓ। ਇਸ ਨਾਲ ਕਮਰ ਪਤਲੀ ਹੋਣ ਵਿੱਚ ਮਦਦ ਮਿਲੇਗੀ। ਨੰਬਰ ਚਾਰ, ਪਪੀਤੇ ਦੇ ਪੱਤਿਆਂ ਦਾ ਰਸ ਪੀਣ ਨਾਲ ਡੇਂਗੂ ਵਰਗੀ ਬਿਮਾਰੀ ਠੀਕ ਹੋ ਜਾਂਦੀ ਹੈ। ਨੰਬਰ ਪੰਜ, ਭੁੰਨਿਆ ਹੋਇਆ ਪਿਆਜ਼ ਖਾਣ ਨਾਲ ਸਰੀਰ ਦੇ ਵਾਧੂ ਪਦਾਰਥਾਂ ਨੂੰ ਆਸਾਨੀ ਨਾਲ ਬਾਹਰ ਕੱਢਿਆ ਜਾ ਸਕਦਾ ਹੈ। ਨੰਬਰ ਛੇ, ਛੋਟੇ ਜਿਹੇ ਬਰਤਨ ਵਿੱਚ ਮਿੱਠਾ ਸੋਡਾ ਪਾ ਕੇ ਜੇਕਰ ਤੁਸੀਂ ਫਰਿੱਜ ਵਿੱਚ ਰੱਖ ਦਿੰਦੇ ਹੋ ਤਾਂ ਇਸ ਨਾਲ ਫਰਿੱਜ ਵਿੱਚ ਸਮੈਲ ਨਹੀਂ ਆਉਂਦੀ। ਨੰਬਰ ਸੱਤ, ਹਿੱਲਦੇ ਹੋਏ ਦੰਦ ਥੱਲੇ ਜੇਕਰ ਤੁਸੀਂ ਇਲਾਇਚੀ ਚਬਾ ਲੈਂਦੇ ਹੋ ਤਾਂ ਇਸ ਨਾਲ ਤੁਹਾਡਾ ਹਿੱਲਦਾ ਹੋਇਆ ਦੰਦ ਵੀ ਮਜ਼ਬੂਤ ਹੋ ਜਾਂਦਾ ਹੈ। ਨੰਬਰ ਅੱਠ, ਫੈਟੀ ਲਿਵਰ ਵਾਲੇ ਨੂੰ ਦੁੱਧ ਦਾ ਸੇਵਨ ਬਹੁਤ ਘੱਟ ਕਰਨਾ ਚਾਹੀਦਾ ਹੈ। ਨੰਬਰ ਨੌ, ਰੋਜ਼ਾਨਾ ਭੁੱਜੇ ਛੋਲੇ ਖਾਣ ਨਾਲ ਮਸਲ ਤਾਕਤਵਰ ਬਣਦੇ ਹਨ। ਨੰਬਰ ਦਸ, ਜੇਕਰ ਰਸੋਈ ਦਾ ਕੰਮ ਕਰਦੇ ਵਕਤ ਹੱਥ ਸੜ ਜਾਵੇ ਤਾਂ ਜੈਤੂਨ ਦਾ ਤੇਲ ਲਗਾ ਲਵੋ, ਆਰਾਮ ਮਿਲੇਗਾ।